ਨਾਮ ਹੈ ਤੇ ਕੀ ਘਟਨਾ ਕੀ ਹੋਈ ਹੈ?
ਵੀਰੇ, ਇਹ ਮੇਰਾ ਪਲਾਟ ਹੈ। ਅਸੀਂ ਅੱਜ ਦੁਕਾਨ ਬਣਾਉਣੀ ਸ਼ੁਰੂ ਕਰ ਰਹੇ ਸੀ ਤੇ ਨੀਆਂ ਪੱਟ ਰਹੇ ਸੀ ਆਪਦੀਆਂ। ਨੀਆਂ ਪੱਟਦੇ ਇਹਨਾਂ ਪਤਾ ਨਹੀਂ ਇੱਕਦਮ ਸਾਡੇ ਪਲਾਟ ਦੇ ਵਿੱਚੋਂ ਗੈਸ ਪਾਈਪ ਕਿੱਦਾਂ ਆ ਗਈ। ਜੇਸੀਬੀ ਜਦੋਂ ਪੱਟ- ਪੱਟਣ ਲੱਗਿਆ ਤਾਂ ਜੇਸੀਬੀ ਨਾਲ ਇੱਕਦਮ ਪ੍ਰੈਸ਼ਰ ਆਇਆ। ਮੈਂ ਸੋਚਿਆ ਸ਼ਾਇਦ ਜੇਸੀਬੀ ਦਾ ਪ੍ਰੈਸ਼ਰ ਆ, ਪਰ ਇਹ ਦੇਖਿਆ ਤਾਂ ਗੈਸ ਪਾਈਪ ਦਾ ਪ੍ਰੈਸ਼ਰ ਸੀਗਾ। ਤੇ ਅੱਧੇ ਘੰਟੇ ਬਾਅਦ ਇਹਨਾਂ ਨੇ ਕੰਟਰੋਲ ਕੀਤਾ। ਅੱਧਾ ਘੰਟਾ ਸਾਨੂੰ ਪੁੱਛੋ ਵੀ ਅੱਧਾ ਘੰਟਾ ਕਿੱਦਾਂ ਕੱਢਿਆ ਸੀ।
ਹੂੰ
ਸਰ, ਇਹ ਪਾਈਪ ਤੁਹਾਡੇ ਪਲਾਟ 'ਚ ਆ ਦੱਸ ਰਹੇ ਸੀ?
ਹਾਂਜੀ, ਇਹ ਪਲਾਈ ਪਾਈਪ ਸਾਡੇ ਪਲਾਟ 'ਚ ਹੈ ਜੀ ਇਹ।
ਬਿਲਕੁਲ ਜੀ, ਤਸਵੀਰਾਂ ਦਿਖਾ ਦੀ। ਮਿੱਟੀ ਕਿੰਨੀ ਉੱਡ ਕੇ ਆ ਗਈ। ਬਿਲਕੁਲ ਜੀ, ਅ- ਤਸਵੀਰਾਂ ਹੋਰ ਦਿਖਾ ਦਈਏ ਕਿ ਜਿਹੜੀ ਜਸਟ ਉੱਡ ਕੇ ਆਈ ਹੈ, ਤਾਂ ਜਿੰਨਾ ਕੁ ਲੋਕ ਕਹਿ ਦਿੰਦੇ ਵੀ ਗੈਸ ਦੀ ਸਹੂਲਤ ਹੈ, ਵੈਸੇ ਵੀ ਲੋਕ ਕਹਿ ਰਹੇ ਆ ਚੱਕ ਦੇ ਵੀ ਗੰਦ ਬਹੁਤ ਜ਼ਿਆਦਾ।
ਦੋ ਤਿੰਨ ਬਾਲਟੀਆਂ ਵੀ ਖਰਾਬ ਹੋ ਗਈਆਂ ਮੈਨੂੰ ਲੱਗਦਾ।
ਹਾਂਜੀ।
ਬਿਲਕੁਲ ਜੀ, ਦੁਕਾਨ ਨੂੰ ਤਾਂ ਇਹਨਾਂ ਨੇ ਐ ਬਣਾਤਾ ਵੀ ਜਿਵੇਂ ਸਮਾਨ ਦੇ ਅੰਦਰ ਭਰਤ ਪਾਈ ਹੁੰਦੀ ਹੈ।
ਵੇਖੋ ਹੁਣ ਕਿੰਨਾ ਨੁਕਸਾਨ ਹੋਇਆ।
ਤੇ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਇੰਨਾ ਕੁ ਹਨੇਰ ਗਰਦ ਉੱਠਿਆ ਹੋਣਾ ਵੀ ਇੱਕ ਵਾਰ ਤਾਂ ਬੰਦਾ ਵੇਖ ਕੇ ਉੱਥੇ ਘਬਰਾ ਜਾਂਦਾ। ਡਿਸਟਰਬੈਂਸ ਹੈ ਕ੍ਰੀਏਟ ਨਾ ਹੋਵੇ ਰਿਪੇਅਰ ਕਾਰਜ ਦੇ ਦੌਰਾਨ। ਰਿਪੇਅਰ ਟਾਸਕ ਜਿਹੜਾ ਚੱਲ ਰਿਹਾ ਹੈ, ਦਿਖਾਈ ਦੇ ਰਹੀ ਹੈ ਸਾਹਮਣੇ ਕੈਮਰਾ ਦੇ ਵਿੱਚ। ਆ ਨਿਉ ਹੈ ਜੀ, ਜੇਕਰ ਇਸ ਨਿਉ ਨੂੰ ਬਿਲਕੁਲ ਸਿੱਧੀ ਲੈ ਜਾਂਗੇ ਤਾਂ ਜਿੱਥੇ ਰੈੱਡ ਸ਼ਰਟ ਵਾਲਾ ਲੜਕਾ ਖੜਾ ਹੈ ਉੱਥੋਂ ਤੱਕ ਜਾਣੀ ਹੈ ਤੇ ਆਪਦੇ ਤਹਿ ਆਹ ਨਿਉ ਨੇ ਇੱਥੋਂ ਤੱਕ ਜਾਣਾ ਬਿਲਕੁਲ ਸਿੱਧਾ, ਪਰ ਇਹਨਾਂ ਨੇ ਇਸ ਐਂਗਲ ਦੇ ਵਿੱਚ ਇਸ ਨਿਉ ਨੂੰ ਰੱਖਣਾ। ਇਹਨਾਂ ਪਿੱਛੇ ਜਾਣ ਦੇ ਬਾਵਜੂਦ।
ਬਾਈ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੀ ਆਹ ਗੈਸ ਪਾਈਪ ਲੀਕ ਹੋਈ ਹੈ?
ਭਾਈ, ਪਹਿਲਾਂ ਤਾਂ ਉਹਦੀ ਆਵਾਜ਼ ਸੁਣੋ, ਆਪਾਂ ਨੂੰ ਕਿੰਨੀ ਦੂਰ ਖੜਨਾ ਪੈ ਰਿਹਾ। ਜਿਸ ਤਰ੍ਹਾਂ ਹੈਲੀਕਾਪਟਰ ਦੇ ਦੋ ਇਕੱਠੇ ਗੂੰਜ ਹੋਵੇ ਨਾ, ਇੰਨੀ ਪ੍ਰੈਸ਼ਰ ਨਾਲ ਪਾਈਪ ਲੀਕ ਹੋ ਰਹੀ ਹੈ ਔਰ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ। ਲੋਕਾਂ ਨੂੰ ਦੱਸਦਿਆਂ ਨੂੰ ਵੀ ਪਾਸੇ ਹੋ ਕੇ ਟੱਪੋ ਬਾਈ, ਇਹ ਕਿਸੇ ਟਾਈਮ ਵੀ ਬੰਬ ਬਣ ਸਕਦਾ ਹੈ। ਇੰਨੀ ਤੇਜ਼ ਆ ਪ੍ਰੈਸ਼ਰ ਜਿਹੜੀ ਲੀਕ ਹੈ ਅੰਬ- ਅੰਬਾਨੀਆਂ ਵੱਲੋਂ ਪਾਈ ਗਈ ਹੈ।
ਅਸੀਂ ਕਹਿੰਦੇ ਸਿਲੰਡਰ ਲੈ ਲਓ ਨਾ ਚੰਗਾ, ਕਿਉਂ ਬੰਬ ਤੇ ਬੈਠੇ ਹੋ? ਅੱਧਾ ਘੰਟਾ ਹੋ ਗਿਆ, ਕੋਈ ਮੁਲਾਜ਼ਮ ਹਜੇ ਤੱਕ ਨਹੀਂ ਇਹਨਾਂ ਦਾ ਆਇਆ। ਤੇ ਜੇ ਇਹ ਅੱਗ ਫੜ ਗਈ ਤੇ ਮੈਨੂੰ ਲੱਗਦਾ ਪੂਰੇ ਮਹੱਲੇ 'ਚ ਅੱਗ ਜਾਊਗੀ, ਰੁਕਣੀ ਨਹੀਂ ਕਿਸੇ ਤੋਂ ਇਹ।
ਹੂੰ
ਤੇ ਖਤਰਨਾਕ ਮਾਹੌਲ ਬਣਿਆ ਪਿਆ।
ਕੋਈ ਪਤਾ ਲੱਗਿਆ ਕਿਸ ਤਰ੍ਹਾਂ ਇਹ ਲੀਕੇਜ ਹੋਈ ਆ ਕੋਈ?
ਪਤਾ ਨਹੀਂ ਕੋਈ, ਮੈਨੂੰ ਲੱਗਦਾ ਪਲਾਟ 'ਚੋਂ ਇੱਥੋਂ ਕੋਈ ਨੀਂਹ ਨੂੰ ਪਾਉਣ ਵਾਸਤੇ ਪੱਟ ਰਹੇ ਸੀਗੇ ਤੇ ਪਾਈ ਵੀ ਅਗਲੇ ਦੇ ਪਲਾਟ 'ਚ ਪਈ ਹੈ। ਔਰ ਜਦੋਂ ਉੱਥੇ ਟੱਕ ਵੱਜਿਆ, ਇਸ ਤਰ੍ਹਾਂ ਦਾ ਵਾਵ ਰੋਲਾ ਉੱਠਿਆ। ਹੁਣ ਅੱਧਾ ਘੰਟਾ ਹੋ ਗਿਆ ਤਾਂ ਮਿੱਟੀ ਸ਼ਾਂਤ ਹੋ ਗਈ, ਪਰ ਗੈਸ ਉਨੀ ਤੇਜ਼ੀ ਨਾਲ ਨਿਕਲ ਰਹੀ ਹੈ।
ਹੂੰ
ਬਹੁਤ ਵੱਡਾ ਜਿਵੇਂ ਆਪਾਂ ਕਹੀਏ ਤੂਫਾਨ ਉੱਠਿਆ।
ਕੋਈ ਕੰਪਨੀ ਦੇ ਅਧਿਕਾਰੀ ਪਹੁੰਚੇ?
ਪਹੁੰਚੇ ਹੁੰਦੇ ਉਹਨੂੰ ਬੰਦ ਹੋ ਜਾਂਦਾ ਵੀਰੇ। ਦੋ ਮੁਲਾਜ਼ਮ ਭੇਜੇ, ਉਹ ਕਿਤੇ ਉਧਰ ਨੂੰ ਭੱਜ ਗਏ, ਉਧਰ ਨੂੰ ਭੱਜ ਗਏ, ਪਤਾ ਹੀ ਨਹੀਂ ਉਹਨਾਂ ਨੂੰ ਵੀ ਬੰਦ ਕਿੱਥੋਂ ਹੋਣੀ ਹੈ। ਐਡਾ ਖਤਰਨਾਕ ਸਿਸਟਮ ਹੋਵੇ ਤੇ ਹਜੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦ, ਜੇ ਅੱਗ ਲੱਗ ਗਈ ਫਿਰ ਬੰਦ ਕਿੱਥੋਂ ਕਰਨਗੇ?
ਹੂੰ ਪ੍ਰਸ਼ਾਸਨ ਨੂੰ ਕੀ ਅਪੀਲ?
ਪ੍ਰਸ਼ਾਸਨ ਨੂੰ ਤਾਂ ਅਪੀਲ ਆ ਬਾਈ ਜੀ, ਬੰਦੇ ਮਰਨ ਤੋਂ ਬਾਅਦ ਦਸ ਲੱਖ ਲੱਖ ਦਾ ਮੁਆਵਜ਼ਾ ਦੇਣ ਦੀ ਬਜਾਏ ਨਾ ਇਹੋ ਜਿਹੇ ਨੱਥ ਪਾਈ ਜਾਵੇ। ਇਹ ਨਹੀਂ ਗਾ ਵੀ ਵੱਡੇ ਘਰਾਣੇ ਦੀ ਹੈ ਤੇ ਲੋਕਾਂ ਨੂੰ ਮਰਨ ਦੇ, ਸਾਨੂੰ ਕੀ ਪਰਵਾਹ। ਉਸੇ ਵੱਡੇ ਘਰਾਣੇ ਮਰਨਾ ਤਾਂ ਆਮ ਬੰਦਿਆਂ ਨੇ ਆ। ਆ ਜਮਾਂ ਘਰਾਂ ਦੇ ਵਿੱਚ ਕਿੱਡੀ ਖਤਰਨਾਕ ਆ, ਉਹ ਪਰਾਂ ਤੱਕ ਸਾਰੇ ਲੋਕ ਖੜੇ ਆ, ਨੇੜੇ ਨਹੀਂ ਜਾਇਆ ਜਾਂਦਾ, ਇੰਨੀ ਤੇਜ਼ ਪ੍ਰੈਸ਼ਰ ਚੱਲ ਰਿਹਾ ਗੈਸ ਦਾ ਜੀ ਇਹਦਾ।
ਹੂੰ।